ਨਾ ਕੋ ਵੈਰੀ ਨਾਹੇ ਬੇਗਾਨਾ, ਸਗਲ ਸੰਗ ਹਮਕੋ ਬਣਾਈ। ਭਾਈ ਘਨਈਆ ਜੀ ਚੈਰੀਟੇਬਲ ਮੈਡੀਕਲ ਅਤੇ educational society registered ਜਲੰਧਰ urban estate ਵੱਲੋਂ ਅੱਜ ਭਾਈ ਘਨਈਆ ਜੀ ਦੀ ਮਿੱਠੀ ਯਾਦ ਦੇ ਵਿੱਚ ਖੂਨਦਾਨ ਕੈਂਪ ਅਰਬਨ ਅਸਟੇਟ ਗੁਰਦੁਆਰਾ ਸਾਹਿਬ ਵਿਖੇ ਲਵਾਇਆ ਗਿਆ, ਜਿਨ੍ਹਾਂ ਦੇ ਵਿੱਚ ਜਿਸ ਵਿੱਚ ਅੱਜ ਇੱਕੀ ਇਕਵੰਜਾ ਦੇ ਕਰੀਬ ਡੋਨਰਾਂ ਨੇ ਖੂਨਦਾਨ ਕੀਤਾ। ਇਸ ਤੋਂ ਇਲਾਵਾ ਬੋਨ ਡੈਂਸਿਟੀ ਟੈਸਟ ਦਾ ਮੁਫਤ ਕੈਂਪ ਡਾਕਟਰ ਕੁਲਵੰਤ ਸਿੰਘ ਦੀ ਸਹੂ ਉਪਰਾਲੇ ਨਾਲ ਇੱਥੇ ਲਗਾਇਆ ਗਿਆ। ਸੁਸਾਇਟੀ ਦੋ ਹਜ਼ਾਰ ਨੌਂ ਤੋਂ ਵਾਤਾਵਰਨ ਦੇ ਸੰਬੰਧ ਦੇ ਵਿੱਚ ਆਓ ਰਲ ਮਿਲ ਕੇ ਰੁੱਖ ਲਵਾਈਏ, ਵਾਤਾਵਰਨ ਨੂੰ ਸਾਫ਼ ਬਣਾਈਏ ਮੁਹਿੰਮ ਚਲਾ ਰਹੀ ਹੈ। ਜਲੰਧਰ ਸ਼ਹਿਰ ਦੇ ਵਿੱਚ ਢਾਈ ਹਜ਼ਾਰ ਦੇ ਕਰੀਬ ਬੂਟੇ ਲਗਾਏ ਗਏ, ਨਿੰਮਾਂ ਦੇ ਬੂਟੇ, ਟਾਹਲੀਆਂ ਲਗਾਏ ਗਏ। ਆਪ ਭਲੀ ਭਾਂਤ ਦੇਖ ਸਕਦੇ ਹਾਂ, ਰਿਕਾਰਡ ਮੁਤਾਬਕ ਲੱਗੇ ਹੋਏ ਹਨ। ਇਸ ਤੋਂ ਇਲਾਵਾ ਹਰ ਸਾਲ ਅੱਖਾਂ ਦੇ ਕੈਂਪ ਲਗਾਏ ਜਾਂਦੇ ਹਨ ਤੇ ਲੋੜਵੰਦ ਅੱਖਾਂ ਦੇ ਮਰੀਜ਼ਾਂ ਨੂੰ ਕੈ ਚਿੱਟਾ ਮੋਤੀਏ ਦੇ ਆਪਰੇਸ਼ਨ ਕਰਾਏ ਜਾਂਦੇ ਹਨ। ਇਸ ਤੋਂ ਇਲਾਵਾ ਲੋੜਵੰਦ ਬੱਚਿਆਂ ਦੀਆਂ ਫੀਸਾਂ ਦਾ ਪ੍ਰਬੰਧ ਕੀਤਾ ਜਾਂਦਾ ਹੈ। ਵਿਸ਼ੇਸ਼ ਤੌਰ 'ਤੇ ਆਪ ਨੂੰ ਦੱਸਣਾ ਚਾਹੁੰਦਾ, ਸਾਡਾ ਇੱਕ ਸੁਸਾਇਟੀ ਦਾ ਬੱਚਾ ਐਮ ਬੀ ਬੀ ਐਸ AIIMS ਦੇ ਵਿੱਚ ਬਠਿੰਡੇ ਕਰ ਰਿਹਾ, ਉਹਦੀ ਲਗਾਤਾਰ ਫੀਸ ਦਾ ਉਪਰਾਲਾ ਕੀਤਾ ਜਾਂਦਾ ਹੈ। ਇਸ ਤੋਂ ਇਲਾਵਾ ਸੁਸਾਇਟੀ ਵੱਲੋਂ ਇਲਾਕਾ ਨਿਵਾਸੀਆਂ ਦੀ ਸਹੂਲਤ ਲਈ ਫ੍ਰੀ ਐਂਬੂਲੈਂਸ ਸੇਵਾ ਚੱਲ ਰਹੀ ਹੈ। ਇਸ ਤੋਂ ਇਲਾਵਾ ਅੱਜ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਭਾਈ ਘਨਈਆ ਜੀ ਸੁਸਾਇਟੀ ਵੱਲੋਂ ਲਗਾਤਾਰ ਮੈਡੀਕਲ ਸਹੂਲਤਾਂ ਦਿੱਤੀਆਂ ਜਾ ਰਹੀਆਂ ਹਨ। ਤੁਸੀਂ ਤੁਸੀਂ ਬੰਨ੍ਹ ਦੇ ਉੱਤੇ, ਰਾਵੀ ਦਰਿਆ ਦੇ ਉੱਤੇ ਲਗਾਤਾਰ ਸਾਡੀ ਟੀਮ ਜਾਂਦੀ ਆ, ਲੋੜਵੰਦ ਬੰਦਿਆਂ ਦੀ ਉਪਰਾਲਾ ਸਿਹਤ ਸਹੂਲਤਾਂ ਨੂੰ ਦਵਾਈਆਂ ਦੇ ਕੇ ਉਪਰਾਲਾ ਕਰ ਰਹੀ ਹੈ। ਇਸ ਤੋਂ ਇਲਾਵਾ ਮੈਂ ਬੇਨਤੀ ਕਰਦਾ, ਸਾਡੀਆਂ ਸਿੰਘ ਸਭਾਵਾਂ ਨੂੰ ਉਪ- ਇਹ ਉਪਰਾਲੇ ਕਰਨੇ ਚਾਹੀਦੇ ਆ, ਬੱਚਿਆਂ ਦੀ ਸਹੂਲਤ, ਪੜ੍ਹਾਈ ਦੇ ਸਹੂਲਤ ਸੰਬੰਧ ਦੇ ਵਿੱਚ, ਸਿਹਤ ਸਹੂਲਤਾਂ ਦੇ ਸੰਬੰਧ ਦੇ ਵਿੱਚ ਉਪਰਾਲੇ ਸਾਡੀਆਂ ਸਿੰਘ ਸਭਾਵਾਂ ਨੂੰ ਕਰਨੇ ਚਾਹੀਦੇ ਆ। ਕਿਹੜੇ ਇਹ ਇੱਕ ਛੋਟੀ ਜਿਹੀ ਸੁਸਾਇਟੀ ਉਪਰਾਲਾ ਕਰ ਰਹੀ ਜਾਂਦੀ ਹੈ। ਇਹੀ ਕਹਿੰਦਾ ਹੋਇਆ ਸਾਰਿਆਂ ਦਾ, ਵੀਰਾਂ ਦਾ, ਮੇਰੇ ਕਮੇਟੀ ਮੈਂਬਰਾਂ ਦਾ, ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬ ਦਾ, ਵਿਸ਼ੇਸ਼ ਤੌਰ ਤੇ ਸਾਡੇ ਸੈਕਟਰੀ ਪਲਵਿੰਦਰ ਸਿੰਘ ਹੋਣਾ ਦਾ ਮੈਂ ਦਿਲਾਂ ਤੋਂ ਗਹਿਰਾਈਆਂ ਤੋਂ ਧੰਨਵਾਦ ਕਰਦਾ।
ਪ੍ਰਧਾਨ ਜੀ, ਤੁਹਾਡੇ ਵੱਲੋਂ ਕੋਈ ਦਸਤਾਰ ਮੁਕਾਬਲੇ ਵੀ ਕਰਾਈ ਜਾਂਦੇ ਆ?
ਵੀਰ ਜੀ, ਗੁਰਦੁਆਰਾ ਸਾਹਿਬ ਵਿਖੇ ਬਿਲਕੁਲ ਕਰਾਈ ਜਾਂਦੇ ਆ। ਕਿਹੜੇ ਬੱਚੇ ਆਪਣੇ ਛੋਟੇ ਪਨੀਰੀ ਆ, ਪਨੀਰੀ ਨੂੰ ਨਹੀਂ ਦਸਤਾਰ ਨਹੀਂ ਬੰਨੀ ਆਂਦੀ, ਸਾਫਾ ਨਹੀਂ ਬੰਨਣਾ ਆਂਦਾ, ਇਹ ਅਸੀਂ ਛੋਟੇ ਛੋਟੇ ਉਪਰਾਲੇ ਲਗਾਤਾਰ ਕਰਦੇ ਰਹਿੰਦੇ ਆ ਸੁਸਾਇਟੀ ਵੱਲੋਂ।
ਜਿਸ ਤਰ੍ਹਾਂ ਤੁਸੀਂ ਅੱਜ ਮੈਡੀਕਲ ਕੈਂਪ ਲਾਇਆ, ਜਨਰੇਸ਼ਨ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਜਿਹੜੇ ਨਸ਼ਿਆਂ 'ਚ ਰੁਲਦੇ ਪਏ ਆ?
ਵੀਰ ਜੀ, ਮੈਂ ਇਹੀ ਕਹਿਣਾ ਚਾਹੁੰਦਾ ਆ, ਜਿਹੜੀ ਸਾਡੀ ਨੌਜਵਾਨ ਪੀੜ੍ਹੀ ਆ, ਉਹਨਾਂ ਨੂੰ ਆਪਣੇ ਜੀਵਨ ਦੀ ਪਰਖ ਕਰਨੀ ਚਾਹੀਦੀ ਆ, ਨਾ ਕਿ ਨਸ਼ਿਆਂ ਦੀ ਆਪਾਂ ਨੂੰ ਲਾਹਨਤ ਤੋਂ ਬਚਣਾ ਚਾਹੀਦਾ ਆ। ਇਹੀ ਕਹਿੰਦਾ ਹੋਇਆ ਮੈਂ ਧੰਨਵਾਦ ਕਰਦਾ ਤੁਹਾਡਾ ਆਪ ਜੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।